ਲਓ ਵੀ ਪੰਜਾਬੀਓ, ਨਿਊ ਵਰਲਡ ਆਰਡਰ ਦੇ ਤਹਿਤ ਤਹਿਤ ਚੌਥੇ ਦੇਸ਼ ਦਾ ਤਖਤਾ ਪਲਟ ਹੋ ਗਿਆ। ਇਸ ਦੇਸ਼ ਦਾ ਨਾਮ ਹੈਗਾ ਮੈਡਗਾਸਕਰ ਦੇਸ਼। ਇਹ ਦੇਸ਼ ਅਫਰੀਕਾ ਮਹਾਂਦੀਪ ਦੇ ਦੱਖਣੀ ਪੂਰਬੀ ਕਿਨਾਰੇ ਉੱਤੇ ਪੂਰਬ ਵਾਲੇ ਪਾਸੇ ਚਾਰ ਸੌ ਕਿਲੋਮੀਟਰ ਦੂਰ ਹਿੰਦ ਮਹਾਸਾਗਰ ਦੇ ਵਿੱਚ ਸਥਿਤ ਹੈ। ਇਹ ਦੁਨੀਆ ਦਾ ਚੌਥਾ ਟਾਪੂ ਹੈ ਅਤੇ ਇਹ ਟਾਪੂ ਅੱਠ ਸੌ ਤੋਂ ਅਠਾਰਾਂ ਸੌ ਕਿਲੋਮੀਟਰ ਦੀ ਉਚਾਈ 'ਤੇ ਵਸਿਆ ਹੋਇਆ ਹੈ ਅਤੇ ਇੱਥੇ ਦੇ ਲੋਕਾਂ ਦੇ ਨਾਲ ਵੀ ਬਹੁਤ ਧੱਕੇਸ਼ਾਹੀ ਹੁੰਦੀ ਸੀ। ਬਿਜਲੀ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ। ਜਿਹੜਾ ਰਾਜਾ ਸੀ, ਉਹ ਆਪਣੀ ਮਨਮਰਜ਼ੀ ਕਰਦਾ ਸੀ, ਜਿਸ ਤਰ੍ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਹੋ ਰਿਹਾ। ਸੋ ਸਮਾਂ ਬਦਲਿਆ, ਸਮਾਂ ਬਦਲ ਰਿਹਾ। ਇਹ ਸਮਾਂ ਸੌ ਸਾਲ ਬਾਅਦ ਬਦਲ ਰਿਹਾ ਸੀ। ਉਹਦੇ ਤਹਿਤ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ ਆਜ਼ਾਦੀ ਮਿਲੀ ਅਤੇ ਹੁਣ ਉੱਥੇ ਨਵੇਂ ਕਾਨੂੰਨ ਬਣਨਗੇ ਅਤੇ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਉਹ ਸਿਸਟਮ ਸੈੱਟ ਹੋ ਗਿਆ। ਧੰਨਵਾਦ।